ਸਤਿ ਸ਼੍ਰੀ ਅਕਾਲ, ਮੈਂ ਹਾਂ ਤਨੀਸ਼ਾ ਚੌਹਾਨ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ABP ਸਾਂਝਾ ਤੇ। ਪੰਜਾਬ ਦੀਆਂ ਵੱਡੀਆਂ ਖਬਰਾਂ ਲੈ ਕੇ ਅਸੀਂ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਸੁਰਖੀਆਂ ਦੀ। ਕਾਂਗਰਸ ਸਰਕਾਰ ਨੇ ਮਨਾਇਆ ਸ਼੍ਰੋਮਣੀ ਅਕਾਲੀ ਦਲ ਦੇ ਸੰਸਥਾਪਕ ਮਾਸਟਰ ਤਾਰਾ ਸਿੰਘ ਦਾ ਜਨਮ ਦਿਹਾੜਾ। ਮਾਸਟਰ ਤਾਰਾ ਸਿੰਘ ਦੇ ਜਨਮ ਦਿਹਾੜੇ ਤੇ ਪੁੱਜੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ।
ਸੰਸਥਾ ਨੇ ਇੱਕ ਚਾਨਣ ਬਣਾ ਰਹੇ ਨੇ, ਪ੍ਰੇਰਣਾ ਦੇ ਪ੍ਰਤੀਕ ਨੇ ਔਰ ਸਾਡੇ ਸਾਰਿਆਂ ਦੇ ਲਈ ਇੱਕ ਰੋਲ ਮਾਡਲ, ਇੱਕ ਐਗਜ਼ਾਮਪਲ ਨੇ ਕਿ ਸਾਦਾ ਜੀਵਨ ਉੱਚੀ ਸੋਚ ਦੇ ਨਾਲ ਕਿਸ ਤਰ੍ਹਾਂ ਸਮਾਜ ਦੀ ਬਿਹਤਰੀ ਦੇ ਲਈ ਕੰਮ ਕੀਤਾ ਜਾ ਸਕਦਾ ਹੈ ਔਰ ਕਿਸ ਤਰ੍ਹਾਂ ਮਰਨ ਤੋਂ ਉਪਰੰਤ ਸਾਲਾਂ ਸਾਲ ਬਾਅਦ ਪੀੜ੍ਹੀ ਦਰ ਪੀੜ੍ਹੀ ਪ੍ਰੇਰਣਾ ਦਾ ਪਾਤਰ ਬਣਿਆ ਜਾ ਸਕਦਾ ਹੈ।
ਕੈਬਨਿਟ ਸਰਕਾਰ ਹੋਈ ਮਾਸਟਰ ਤਾਰਾ ਸਿੰਘ ਤੇ ਮਿਹਰਬਾਨ। ਅੰਮ੍ਰਿਤਸਰ 'ਚ ਮਾਸਟਰ ਤਾਰਾ ਸਿੰਘ ਦੇ ਨਾਂ ਦਾ ਬਣੇਗਾ ਚੌਂਕ।
ਅਸੀਂ ਕੈਪਟਨ ਅਮਰਿੰਦਰ ਸਿੰਘ ਜੀ ਦੇ ਆਦੇਸ਼ ਦੇ ਉੱਤੇ ਜਿਹੜਾ ਪੁਲ ਬਣ ਰਿਹਾ ਨਵਾਂ ਔਰ ਰੇਲਵੇ ਸਟੇਸ਼ਨ ਨੂੰ ਜਿਹੜੀ ਸੜਕ ਜਾਂਦੀ ਹੈ, ਉੱਥੇ ਜਿਹੜਾ ਚੌਂਕ ਹੈ, ਉਸ ਚੌਂਕ ਨੂੰ ਢਾਹ ਕੇ ਦੁਬਾਰਾ ਬਣਾਵਾਂਗੇ, ਲੇਕਿਨ ਉਸ ਚੌਂਕ ਦਾ ਮਾਸਟਰ ਤਾਰਾ ਸਿੰਘ ਜੀ ਦੇ ਬੁੱਤ ਲੱਗਣ ਦੇ ਨਾਲ ਮਾਨ ਸਨਮਾਨ ਕਰੋੜਾਂ ਗੁਣੇ ਉੱਚਾ ਹੋ ਜਾਏਗਾ ਔਰ ਸਭ ਲੋਕ ਅਦਬ ਨਾਲ ਝੁੱਕ ਕੇ ਉੱਥੋਂ ਲੰਘਿਆ ਕਰਨਗੇ।
ਮਾਸਟਰ ਤਾਰਾ ਸਿੰਘ ਦੇ ਪੋਤੇ ਦੀ ਨੂੰਹ ਜਸਪ੍ਰੀਤ ਕੌਰ ਨੇ ਵੀ ਕੀਤੀ ਕੈਪਟਨ ਅਮਰਿੰਦਰ ਦੀ ਤਾਰੀਫ।
ਮੈਂ ਇਸ ਗੱਲ ਦੇ ਲਈ ਕੈਪਟਨ ਅਮਰਿੰਦਰ ਸਿੰਘ ਨੂੰ ਵਧਾਈ ਵੀ ਦਿੰਦੀ ਹਾਂ ਕਿ ਉਹਨਾਂ ਨੇ ਮਾਸਟਰ ਦੀ ਜਿਹੜੀ ਇੱਕ ਪਾਰਟੀ ਲਾਈਨ ਤੋਂ ਉੱਪਰ ਉੱਠਦੇ ਹੋਏ ਜਿਹੜਾ ਹੈ ਉਹਨਾਂ ਦੀ ਜਿਹੜੀ ਸੋਚ ਸੀਗੀ, ਉਸ ਨੂੰ ਜਿਹੜਾ ਹੈ ਪਛਾਣਿਆ ਤੇ।
ਕੀ ਮਾਸਟਰ ਤਾਰਾ ਸਿੰਘ ਨੂੰ ਭੁੱਲੀ ਅਕਾਲੀ ਦਲ ਪਾਰਟੀ?
ਪਰ ਇਹਨਾਂ ਨੇ ਜਿਹੜਾ ਐਟੀਟਿਊਡ ਸ਼ੁਰੂ ਤੋਂ ਕੀਤਾ, ਉਹਦੇ 'ਚ ਕਦੇ ਵੀ ਜਿਹੜੇ ਇੰਪੋਰਟੈਂਟ ਫੰਕਸ਼ਨ ਹੁੰਦੇ ਆ, ਉੱਥੇ ਆਪੋਜੀਸ਼ਨ ਨੂੰ ਜਿਸ ਰਿਸਪੈਕਟ ਦੇ ਨਾਲ ਬੁਲਾਇਆ ਜਾਣਾ ਚਾਹੀਦਾ, ਉਹ ਤਾਂ ਛੱਡੋ, ਬੁਲਾਇਆ ਨਹੀਂ ਜਾਂਦਾ। ਔਰ ਵਿਦਆਊਟ ਇਨਵੀਟੇਸ਼ਨ ਜਿਹੜਾ ਹੈਗਾ ਕੋਈ ਵੀ ਪਾਰਟੀ ਜਿਹੜੀ ਆ, ਉਹ ਜਾਣਾ ਠੀਕ ਨਹੀਂ ਸਰ।
ਪੰਜਾਬੀ ਗਾਇਕ ਗਿੱਪੀ ਗਰੇਵਾਲ ਤੋਂ ਨਹੀਂ ਮੰਗੀ ਦਿਲਪ੍ਰੀਤ ਸਿੰਘ ਬਾਬਾ ਨੇ ਫਿਰੌਤੀ। ਇੱਕ ਫੇਸਬੁੱਕ ਪੋਸਟ ਰਾਹੀਂ ਦਿਲਪ੍ਰੀਤ ਬਾਬਾ ਨੇ ਕੀਤਾ ਦਾਅਵਾ, ਕਿਹਾ ਗਿੱਪੀ ਗਰੇਵਾਲ ਨਾਲ ਨਹੀਂ ਹੋਈ ਕੋਈ ਵੀ ਗੱਲ। ਦਿਲਪ੍ਰੀਤ ਨੇ ਫੇਸਬੁੱਕ ਪੇਜ ਤੇ ਪੋਸਟ ਸ਼ੇਅਰ ਕਰਦਿਆਂ ਲਿਖਿਆ ਕਿ ਉਸ ਦੀ ਗੱਲ ਗਿੱਪੀ ਗਰੇਵਾਲ ਦੇ ਮੈਨੇਜਰ ਦੇ ਨਾਲ ਹੋਈ ਸੀ। ਗੱਲ ਦੌਰਾਨ ਉਸਨੇ ਗਿੱਪੀ ਗਰੇਵਾਲ ਤੱਕ ਉਸ ਦਾ ਸੁਨੇਹਾ ਪਹੁੰਚਾਉਣ ਦੇ ਲਈ ਕਿਹਾ ਸੀ। ਇਸ ਗੱਲਬਾਤ ਦੌਰਾਨ ਉਸਨੇ ਕੋਈ ਫਿਰੌਤੀ ਨਹੀਂ ਮੰਗੀ, ਬਲਕਿ ਗਿੱਪੀ ਗਰੇਵਾਲ ਨੂੰ ਗੈਂਗਸਟਰਾਂ ਵਾਲੇ ਗੀਤ ਗਾਉਣੇ ਬੰਦ ਕਰਨ ਦੀ ਸਲਾਹ ਦਿੱਤੀ ਸੀ। ਬਠਿੰਡਾ ਜ਼ਿਲ੍ਹੇ ਦਾ ਪੁੱਠਾ ਟੱਬਰ ਰਹਿੰਦਾ ਹੈ ਸੁਰਖੀਆਂ ਦੇ ਵਿੱਚ। ਹਰਪ੍ਰੀਤ ਸਿੰਘ ਨੇ ਸੋਲਾਂ ਹਜ਼ਾਰ ਕਿਲੋਮੀਟਰ ਪੁੱਠੀ ਕਾਰ ਚਲਾ ਕੇ Limca book of world record 'ਚ ਦਰਜ ਕਰਾਇਆ ਨਾਂ।
ਲੋਕਾਂ ਨੂੰ ਪਾਰਕਿੰਗ ਵਗੈਰਾ ਕਰਨ ਦੇ ਵਿੱਚ ਸਮੱਸਿਆ ਆਉਂਦੀ ਸੀ ਜਾਂ ਕਿਤੇ ਜੈਮ ਲੱਗਦਾ, ਉਹਦੇ ਵਿੱਚ ਰਿਵਰਸ ਕਾਰ ਨੂੰ ਕੱਢਣਾ ਮੁਸ਼ਕਿਲ ਹੋ ਜਾਂਦਾ ਸੀਗਾ। ਤੇ ਫਾਰ ਐਗਜ਼ਾਮਪਲ ਕੋਈ ਬੰਦਾ ਕਿਸੇ ਨੂੰ ਕਿਲ ਕਰਨਾ ਚਾਹੁੰਦਾ, ਮਾਰਨਾ ਚਾਹੁੰਦਾ, ਉਹ ਬੰਦਾ ਅੱਗੇ ਜਾ ਕੇ ਕੀ ਹੈ, ਸਰੈਂਡਰ ਕਰ ਦਿੰਦਾ ਸੀ। ਲੇਕਿਨ ਮੈਂ ਉਹਨਾਂ ਨੂੰ ਦੱਸਿਆ ਕਿ ਆਈਡੀਆ ਦਿੱਤਾ ਕਿ ਨਹੀਂ, ਉੱਥੇ ਆਪਾਂ ਨੂੰ ਸਰੈਂਡਰ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਆਪਾਂ ਪਿੱਛੇ ਵੀ ਵੱਲ ਵੀ ਜਾ ਸਕਦੇ ਹਾਂ ਸੇਫ, ਤਾਂ ਕਿ ਡਿਸਟੈਂਸ ਆਪਾਂ ਉਸ ਤੋਂ ਦੂਰੀ ਬਣਾਈਏ ਤਾਂ ਆਪਣੀ ਜਾਨ ਬਚ ਸਕੇ।
ਹਰਪ੍ਰੀਤ ਦਾ ਵੱਡਾ ਪੁੱਤਰ ਵੀ ਬੈਕ ਗੇਅਰ ਗੱਡੀ ਚਲਾਉਂਦਾ ਹੈ ਮਾਹਿਰ। ਹਰਪ੍ਰੀਤ ਦਾ ਛੋਟਾ ਪੁੱਤਰ ਪੁੱਠੀ ਦੌੜ ਦੌੜਨ 'ਚ ਤੇਜ਼।
ਮੇਰੇ ਡੈਡੀ ਜੋ ਪੰਦਰਾਂ ਸਾਲਾਂ ਤੋਂ ਡਰਾਈਵਿੰਗ ਕਰ ਰਹੇ ਨੇ ਬੈਕ ਗੇਅਰ 'ਚ, ਉਹਨਾਂ ਵਰਲਡ ਰਿਕਾਰਡ ਹੈ। ਮੈਂ ਚਾਹੁੰਦਾ ਕਿ ਇਹ ਇੱਥੇ ਤੱਕ ਨਾ ਰਹੇ, ਅਗਾਂਹ ਤੱਕ, ਯਾਨੀ ਕਿ ਸਾਡੀ ਅੱਗੇ ਪੀੜ੍ਹੀਆਂ ਤੱਕ ਜਾਵੇ।
ਪਹਿਲਾਂ ਤਾਂ ਮੈਨੂੰ ਬਹੁਤ ਪ੍ਰਾਊਡ ਹੁੰਦਾ ਕਿ ਮੇਰੇ ਜੋ ਫਾਦਰ ਕੋਲ ਟੈਲੈਂਟ ਹੈ ਅਤੇ ਕਾਫੀ ਕੰਟਰੀਜ਼ ਨੇ ਇਹਨੂੰ ਕਵਰ ਕੀਤਾ ਅਤੇ ਇਹ ਚੀਜ਼ ਮੈਨੂੰ ਬਹੁਤ ਮੋਟੀਵੇਟ ਕਰਦੀ ਹੈ ਅਤੇ ਸਾਡੀ ਸਾਰੀ ਫੈਮਿਲੀ ਹੀ ਕੁਛ ਨਾ ਕੁਛ ਅਲੱਗ ਕਰ ਰਹੀ ਹੈ।
ਹਰਪ੍ਰੀਤ ਦੀ ਇੱਕ ਨੂੰਹ ਲਿਖਦੀ ਹੈ ਪੁੱਠੀ ਭਾਸ਼ਾ ਤੇ ਦੂਜੀ ਚਲਾਉਂਦੀ ਹੈ ਪੁੱਠੀ ਕਾਰ।
ਦੇਖਿਆ ਹਾਂ ਵੀ ਡੈਡੀ ਵੀ ਸਭ ਕੋਸ਼ਿਸ਼ ਕਰ ਰਹੇ ਹੈ, ਵੀ ਮੈਂ ਵੀ ਕੁਛ ਕੋਸ਼ਿਸ਼ ਕਰਾਂ ਕਿ ਜਿਵੇਂ ਇਹਨਾਂ ਦਾ ਵੀ ਨਾਮ ਬਣਿਆ ਹੋਇਆ, ਬਹੁਤ ਵਧੀਆ ਨਾਮ ਬਣਿਆ ਹੋਇਆ ਬੈਕ ਗੇਅਰ ਡਰਾਈਵਿੰਗ ਦਾ, ਅਤੇ ਮੈਂ ਵੀ ਕੁਛ ਕਰਕੇ ਦਿਖਾਵਾਂ ਕਿ।
ਪਰ ਮੇਰਾ ਏਮ ਇਹ ਹੈਗਾ ਕਿ ਮੈਂ ਉਹਨਾਂ ਦੀ ਨੂੰਹ ਬਣ ਕੇ, ਉਹਨਾਂ ਦੀ ਬੇਟੀ ਬਣ ਕੇ ਮੈਂ ਵੀ ਵਰਲਡ ਰਿਕਾਰਡ ਬਣਾਵਾਂ।
ਮੁਹੰਮਦ ਹੁਸੈਨ ਸ਼ੇਖ ਹੈ ਪਾਕਿਸਤਾਨ ਦਾ ਅਮੀਰਜ਼ਾਦਾ। ਪਾਕਿਸਤਾਨ ਦੀ ਆਮ ਚੋਣਾਂ 'ਚ ਖੜੇ ਆਜ਼ਾਦ ਉਮੀਦਵਾਰ ਕੋਲ ਹੈ ਚਾਰ ਸੌ ਤਿੰਨ ਬਿਲੀਅਨ ਦੀ ਸੰਪਤੀ। ਸ਼ੇਖ ਨੇ ਨੋਮੀਨੇਸ਼ਨ ਪੇਪਰਸ 'ਚ ਕੀਤਾ ਦਾਅਵਾ।
मैंने दो हलकों से अपने नॉमिनेशन सबमिट किए हैं। ਨੰਬਰ ਵਨ ਐਨ ਏ एक सौ बयासी मुजफ्फरगढ़, सेकंड टू सेवेंटी पी पी मुजफ्फरगढ़ से। और मैंने अपने जो असासे शो किए हैं वो तकरीबन जो है ना चार खरब तीन अरब ग्यारह करोड़ के असासे मैंने शो किए।
ਮੁਜ਼ੱਫਰਨਗਰ ਦੇ ਐਨ ਏ ਇੱਕ ਸੌ ਬਿਆਸੀ ਤੋਂ ਉਮੀਦਵਾਰੀ ਲਈ ਖੜੇ ਹੋਏ ਨੇ ਸ਼ੇਖ। ਮੁਹੰਮਦ ਦਾ ਦਾਅਵਾ ਹੈ ਕਿ ਉਸ ਕੋਲ ਹੈ ਮੁਜ਼ੱਫਰਨਗਰ ਦੀ ਚਾਲੀ ਫੀਸਦੀ ਜ਼ਮੀਨ।
ਲਾਂਗ ਮਲਾਨਾ ਮੁਜ਼ੱਫਰਗੜ੍ਹ, ਤਲ ਮੌਜ਼ਾ ਤਲੀਰੀ, ਥਰਡ ਚੱਕ ਤਲੀਰੀ, ਚੌਥਾ ਮੌਜ਼ਾ ਲੁਟਕਰਾ और चालीस परसेंट मुजफ्फरगढ़ शहर, जो हमें सुप्रीम कोर्ट ने अट्ठासी साल बाद फैसला दिया है।
ਮੁਹੰਮਦ ਸ਼ੇਖ ਹੈ ਪਾਕਿਸਤਾਨ ਦਾ ਸਭ ਤੋਂ ਅਮੀਰ ਉਮੀਦਵਾਰ। ਪਾਕਿਸਤਾਨ 'ਚ ਪੱਚੀ ਜੁਲਾਈ ਨੂੰ ਹੋਣ ਜਾ ਰਹੀਆਂ ਨੇ ਆਮ ਚੋਣਾਂ। ਹਾਕੀ ਚੈਂਪੀਅਨਸ ਟਰਾਫੀ ਦੇ ਵਿੱਚ ਇੰਡੀਆ ਦਾ ਸ਼ਾਨਦਾਰ ਪ੍ਰਦਰਸ਼ਨ ਜਾਰੀ। ਟੂਰਨਾਮੈਂਟ ਦੇ ਦੂਜੇ ਮੁਕਾਬਲੇ 'ਚ ਓਲੰਪਿਕ ਚੈਂਪੀਅਨ ਅਰਜਨਟੀਨਾ ਨੂੰ ਦੋ ਇੱਕ ਦੇ ਨਾਲ ਹਰਾਇਆ। ਭਾਰਤ ਵੱਲੋਂ ਹਰਮਨਪ੍ਰੀਤ ਸਿੰਘ ਤੇ ਮਨਦੀਪ ਸਿੰਘ ਨੇ ਕੀਤੇ ਇੱਕ ਇੱਕ ਗੋਲ। ਭਾਰਤ ਚੈਂਪੀਅਨਸ ਟਰਾਫੀ 'ਚ ਚਾਰ ਸਾਲ ਬਾਅਦ ਅਰਜਨਟੀਨਾ ਖਿਲਾਫ ਜਿੱਤਣ 'ਚ ਸਫਲ ਹੋਇਆ। ਟੂਰਨਾਮੈਂਟ 'ਚ ਭਾਰਤ ਦੀ ਲਗਾਤਾਰ ਦੂਜੀ ਜਿੱਤ ਹੈ। ਸ਼ਨੀਵਾਰ ਨੂੰ ਭਾਰਤ ਨੇ ਰਵਾਇਤੀ ਵਿਰੋਧੀ ਪਾਕਿਸਤਾਨ ਨੂੰ ਚਾਰ ਜ਼ੀਰੋ ਦੇ ਨਾਲ ਕਰਾਰੀ ਮਾਤ ਦਿੱਤੀ ਸੀ। ਟੂਰਨਾਮੈਂਟ 'ਚ ਸਤਾਈ ਜੂਨ ਨੂੰ ਭਾਰਤ ਮੌਜੂਦਾ ਚੈਂਪੀਅਨਸ ਆਸਟ੍ਰੇਲੀਆ ਦੇ ਨਾਲ ਭਿੜੇਗੀ। ਸੁਰਖੀਆਂ ਦੇ ਵਿੱਚ ਅੱਜ ਦੇ ਲਈ ਬਸ ਇੰਨਾ ਹੀ। ਤੁਸੀਂ ਪੂਰਾ ਬੁਲੇਟਿਨ ਵੇਖ ਸਕਦੇ ਹੋ A B P Sanjha dot in ਤੇ।